ਗੁਰਦਾਸਪੁਰ ਦੇ ਵਿੱਚ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਅਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਵੱਲੋਂ ਸਾਂਝੇ ਤੌਰ ਤੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਗਿਆ। ਆਗੂਆਂ ਨੇ ਦੋਸ਼ ਲਗਾਇਆ ਕਿ ਪੰਜਾਬ ਸਰਕਾਰ ਚਾਰ ਸਾਲ ਤੋਂ ਪੁਰਾਣੀ ਪੈਨਸ਼ਨ ਬਹਾਲੀ ਦੇ ਵਾਅਦੇ ਨੂੰ ਲਾਗੂ ਕਰਨ ਦੇ ਵਿੱਚ ਨਾਕਾਮ ਰਹੀ ਹੈ ਅਤੇ ਅਠਾਰਾਂ ਨਵੰਬਰ ਦੋ ਹਜ਼ਾਰ ਬਾਈ ਦੇ ਨੋਟੀਫਿਕੇਸ਼ਨ ਨੂੰ ਵੀ ਅਮਲ ਦੇ ਵਿੱਚ ਨਹੀਂ ਲਿਆਂਦਾ ਗਿਆ। ਆਗੂਆਂ ਨੇ ਐਲਾਨ ਕੀਤਾ ਹੈ ਕਿ ਬਜਟ ਸੈਸ਼ਨ ਦੇ ਦੌਰਾਨ ਐਨਪੀਐਸ ਕਰਮਚਾਰੀ ਵਿਧਾਨ ਸਭਾ ਦੇ ਵੱਲ ਮਾਰਚ ਕਰਨਗੇ। ਇਸ ਦੇ ਨਾਲ ਹੀ ਟੈਟ ਦੀ ਸ਼ਰਤ ਨੂੰ ਖਤਮ ਕਰਨ ਦੇ ਲਈ ਵੀ ਸਰਕਾਰ ਨੂੰ ਤੁਰੰਤ ਕਦਮ ਚੁੱਕਣ ਦੀ ਚੇਤਾਵਨੀ ਦਿੱਤੀ ਗਈ ਹੈ। ਜਥੇਬੰਦੀਆਂ ਨੇ ਬਾਈ ਫਰਵਰੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਹੋਣ ਵਾਲੀ ਮਹਾ ਰੈਲੀ ਨੂੰ ਵੀ ਸਮਰਥਨ ਦਿੱਤਾ ਹੈ।
ਨਾਂ ਲਵਪ੍ਰੀਤ ਸਿੰਘ ਰੋੜਾਂ ਵਾਲੀ। ਅੱਜ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ ਸੀਪੀਐਫ ਇੰਪਲਾਈ ਯੂਨੀਅਨ ਦੇ ਸੱਦੇ ਤੇ ਸਾਂਝੇ ਰੂਪ ਵਿੱਚ ਪੂਰੇ ਪੰਜਾਬ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਅਤੇ ਟੈਟ ਜਿਹੜਾ ਸਾਡੇ ਤੇ ਲਾਗੂ ਕੀਤਾ ਵਾ ਅਧਿਆਪਕਾਂ ਦੇ ਉੱਤੇ, ਇਹਨੂੰ ਰੱਦ ਕਰਵਾਉਣ ਵਾਸਤੇ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਪੂਰੇ ਪੰਜਾਬ ਵਿੱਚ। ਅਸੀਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਇਸ ਸਰਕਾਰ ਵੱਲੋਂ, ਜਦੋਂ ਇਹ ਸਰਕਾਰ ਆਪੋਜੀਸ਼ਨ ਵਿੱਚ ਸੀਗੀ ਤੇ ਜਦੋਂ ਅਸੀਂ ਧਰਨੇ ਮੁਜ਼ਾਹਰੇ ਕਰਦੇ ਸੀਗੇ ਕਾਂਗਰਸ ਸਰਕਾਰ ਵੇਲੇ, ਤੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ। ਪੰਜਾਬ ਦਾ ਵਿੱਤ ਮੰਤਰੀ ਵੀ ਸਾਡੇ ਧਰਨੇ ਵਿੱਚ ਆਇਆ, ਹੋਰ ਵੀ ਸਾਰੇ ਲੀਡਰ ਸਾਹਿਬਾਨ ਸਾਡੇ ਧਰਨੇ ਵਿੱਚ ਆਏ ਕਿ ਜਦੋਂ ਸਾਡੀ ਸਰਕਾਰ ਪੰਜਾਬ ਵਿੱਚ ਬਣ ਗਈ ਤਾਂ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਮੁਲਾਜ਼ਮਾਂ ਨੂੰ ਦੇਵਾਂਗੇ। ਪਰ ਬੜੇ ਦੁੱਖ ਦੀ ਗੱਲ ਵਾ ਕਿ ਚਾਰ ਸਾਲ ਹੋ ਗਏ ਨੇ, ਅਜੇ ਤੱਕ ਪੁਰਾਣੀ ਪੈਨਸ਼ਨ ਦਾ ਕੋਈ ਨਾਂ ਨਹੀਂ, ਕੋਈ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਕੀਤੀ। ਇੱਕ ਝੂਠਾ ਜਿਹਾ ਨੋਟੀਫਿਕੇਸ਼ਨ ਇਹਨਾਂ ਨੇ ਕੀਤਾ ਵਾ ਦੋ ਹਜ਼ਾਰ ਬਾਈ ਦਾ, ਨਵੰਬਰ ਦੋ ਹਜ਼ਾਰ ਬਾਈ ਦਾ ਇੱਕ ਨੋਟੀਫਿਕੇਸ਼ਨ ਕੀਤਾ ਵਾ, ਪਰ ਉਹ ਅਜੇ ਤੱਕ ਲਾਗੂ ਨਹੀਂ ਹੋਇਆ। ਇਸ ਕਰਕੇ ਅਸੀਂ ਹੁਣ ਜਥੇਬੰਦੀ ਨੇ ਫੈਸਲਾ ਕੀਤਾ ਕਿ ਇੱਕ ਸਾਲ ਜਿਹੜਾ ਸਰਕਾਰ ਦਾ ਰਹਿ ਗਿਆ, ਇਹਦੇ ਵਿੱਚ ਆਪਾਂ ਕਰੋ ਜਾਂ ਮਰੋ, ਆਰ ਪਾਰ ਦੀ ਲੜਾਈ ਜਿਹੜੀ ਆ ਸਰਕਾਰ ਦੇ ਨਾਲ ਲੜਾਂਗੇ ਤੇ ਆਪਣੀ ਜਿਹੜੀ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲੈ ਕੇ ਰਹਾਂਗੇ। ਇਸ ਤੋਂ ਪਹਿਲੋਂ ਆਪਾਂ ਜਿਹੜਾ ਵਾ ਝੰਡਾ ਮਾਰਚ ਕੀਤਾ, ਵਿਧਾਨ ਸਭਾ ਜਿਹੜੀਆਂ ਚੋਣਾਂ ਹੋਈਆਂ ਨੇ, ਜਿਮਨੀ ਚੋਣਾਂ, ਔਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਵਿਧਾਨ ਸਭਾ ਜਦੋਂ ਸੈਸ਼ਨ ਚੱਲੇਗਾ ਤੇ ਉੱਥੇ ਆਪਾਂ ਉਧਰ ਨੂੰ ਜਿਹੜੇ ਮੁਲਾਜ਼ਮ ਵੱਡੀ ਗਿਣਤੀ ਵਿੱਚ ਐਨਪੀਐਸ ਤੋਂ ਪੀੜਤ ਨੇ, ਪੁਰਾਣੀ ਪੈਨਸ਼ਨ ਤੋਂ ਸੱਖਣੇ ਨੇ, ਉਹ ਵਿਧਾਨ ਸਭਾ ਵੱਲ ਨੂੰ ਕੂਚ ਕਰਨਗੇ ਔਰ ਮੁੱਖ ਮੰਤਰੀ ਪੰਜਾਬ ਜਿਸ ਵੀ ਜ਼ਿਲ੍ਹੇ ਵਿੱਚ ਜਾਣਗੇ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਵਿਰੋਧ ਕੀਤਾ ਜਾਵੇਗਾ। ਇਹ ਲੜਾਈ ਜਿਹੜੀ ਆ ਹੁਣ ਜਿਹੜੀ ਆ ਆਰ ਪਾਰ ਦੀ ਲੜਾਈ ਆ, ਜਾਂ ਤਾਂ ਅਸੀਂ ਪੈਨਸ਼ਨ ਲਵਾਂਗੇ ਤੇ ਜਾਂ ਫਿਰ ਜਿਹੜੀ ਆ ਉਹ ਸਾਡੀ ਮਤਲਬ ਲੜਾਈ ਹੋਰ ਤੇਜ਼ ਕਰਾਂਗੇ ਆਪਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਰੰਗੀਲਪੁਰ ਹੈ ਜੀ। ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦਾ, ਤੇ ਅਸੀਂ ਇਕੱਠੇ ਸੀਪੀਐਫ ਜਿਹੜੀ ਯੂਨੀਅਨ ਹੈ, ਉਹ ਸਾਥੀ ਪਨੀਤ ਜੀ ਉਹਨਾਂ ਨਾਲ ਅਸੀਂ ਰਲ ਕੇ ਜਿਹੜਾ ਸੰਘਰਸ਼ ਕਰ ਰਹੇ ਹਾਂ ਪੁਰਾਣੀ ਪੈਨਸ਼ਨ ਲਈ। ਅਸੀਂ ਤੇ ਸਿਰਫ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਤੁਹਾਡੇ ਜ਼ਰੀਏ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਜੇ ਤੁਹਾਡੇ ਕੈਬਨਿਟ ਦੇ ਮੰਤਰੀਆਂ ਨੂੰ, ਜੇ ਤੁਹਾਡੇ ਐਮਐਲਏਆਂ ਨੂੰ ਜਿਹੜੀ ਆ ਉਹ ਪੁਰਾਣੀ ਪੈਨਸ਼ਨ ਚਾਹੀਦੀ ਆ, ਫਿਰ ਤੁਸੀਂ ਪੰਜਾਬ ਦੇ ਡੇਢ ਦੋ ਲੱਖ ਮੁਲਾਜ਼ਮਾਂ ਦੇ ਉੱਤੇ ਜਿਹੜੀ ਨਵੀਂ ਪੈਨਸ਼ਨ ਕਿਉਂ ਥੋਪਣਾ ਚਾਹੁੰਦੇ ਹੋ, ਜਦੋਂ ਕਿ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਨਵੀਂ ਪੈਨਸ਼ਨ ਜਿਹੜੀ ਆ ਉਹਦੇ 'ਚ ਸਹੂਲਤ ਇੱਕ ਨਹੀਂ ਆ, ਸਾਰੀਆਂ ਸਹੂਲਤਾਂ ਪੁਰਾਣੀ ਪੈਨਸ਼ਨ 'ਚ ਆ। ਤੇ ਅਸੀਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਆ, ਜੇ ਨਵੀਂ ਪੈਨਸ਼ਨ ਸਕੀਮ ਤੁਸੀਂ ਦੋ ਲੱਖ ਮੁਲਾਜ਼ਮਾਂ ਤੇ ਥੋਪਣੀ ਆ ਤੇ ਇਹਨੂੰ ਆਪਣੇ ਐਮਐਲਏ ਤੇ ਕੈਬਨਿਟ ਮੰਤਰੀਆਂ ਤੇ ਵੀ ਥੋਪੋ, ਉਹਨਾਂ ਤੇ ਵੀ ਲਾਗੂ ਕਰੋ। ਕਿਉਂ? ਉਹਦਾ ਕਾਰਨ ਆ, ਅਸੀਂ ਵੀ ਤੁਹਾਡੇ ਬੜੇ ਜ਼ੋਰ ਸ਼ੋਰ ਨਾਲ ਤੁਹਾਡੀ ਸਰਕਾਰ ਲੈ ਕੇ ਆਏ ਆ, ਅਸੀਂ ਵੀ ਪੰਜਾਬ ਦੇ ਜਾਏ ਆ, ਸਾਡੇ ਭੈਣ ਭਰਾ ਵੀ ਪੰਜਾਬ ਦੇ ਬੱਚੇ ਆ। ਤੇ ਜੇ ਤੁਸੀਂ ਪੰਜਾਬ ਦੇ ਸੱਚਮੁੱਚ ਲੋਕਾਂ ਨੂੰ ਕੋਈ ਰਾਹਤ ਦੇਣਾ ਚਾਹੁੰਦੇ ਹੋ, ਬੁਢਾਪੇ ਦੀ ਡੰਗੋਰੀ ਦੇਣਾ ਚਾਹੁੰਦੇ ਹੋ, ਤੇ ਉਹ ਜਿਹੜਾ ਨੌਜਵਾਨਾਂ ਨੇ ਪੈਂਤੀ ਪੈਂਤੀ ਸਾਲ, ਚਾਲੀ ਚਾਲੀ ਸਾਲ ਜਨਤਕ ਖੇਤਰ 'ਚ ਸੇਵਾ ਕਰਨੀ ਆ, ਉਹਨਾਂ ਨੂੰ ਬੁਢਾਪੇ ਦੀ ਗੰਡੋਰੀ ਪੁਰਾਣੀ ਪੈਨਸ਼ਨ ਦੇ ਰੂਪ 'ਚ ਦਿਓ, ਤਾਂ ਜਾ ਕੇ ਤੁਸੀਂ ਇੱਕ ਲੋਕਾਂ ਦੇ ਭਲੇ ਵਾਲੀ ਗੱਲ ਕਰ ਸਕਦੇ ਹੋ, ਨਾਲੇ ਪੁੰਨ ਤੇ ਨਾਲੇ ਫਲੀਆਂ ਵਾਲੀ ਗੱਲ ਹੋਏਗੀ। ਅਸੀਂ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਤੇ ਪੁਰਾਣੀ ਪੈਨਸ਼ਨ ਜਿਹੜੀ ਸਾਡੀ ਬਹਾਲ ਕੀਤੀ ਜਾਵੇ, ਸਾਨੂੰ ਸਹੂਲਤਾਂ ਦਿੱਤੀਆਂ ਜਾਣ ਪੁਰਾਣੀ ਪੈਨਸ਼ਨ ਵਾਲੀਆਂ। ਨਹੀਂ ਤੇ ਆਉਣ ਵਾਲੇ ਸਮੇਂ 'ਚ ਸਾਡੇ ਸਾਥੀਆਂ ਦੱਸਤਾ ਵੀ ਵਿਧਾਨ ਸਭਾ ਦਾ ਅਸੀਂ ਘਿਰਾਓ ਕਰਾਂਗੇ, ਇਹਨਾਂ ਦੇ ਮੰਤਰੀਆਂ ਦਾ ਘਰੋਂ ਨਿਕਲਣਾ ਜਿਹੜਾ ਔਖਾ ਕਰ ਦਾਂਗੇ। ਸਾਰੇ ਐਮਐਲਏ ਤੇ ਸਾਰੇ ਮੰਤਰੀ ਇਹ ਤਰਾਹ ਤਰਾਹ ਕਰਨਗੇ ਵੀ ਸਾਡਾ ਨਵੀਂ ਪੈਨਸ਼ਨ ਵਾਲਿਆਂ ਨਾਲ ਵਾਹ ਪਿਆ। ਧੰਨਵਾਦ।
ਮੈਂ ਪੁਨੀਤ ਸਾਗਰ, ਜ਼ਿਲ੍ਹਾ ਪ੍ਰਧਾਨ ਸੀਪੀਐਫ ਕਰਮਚਾਰੀ ਯੂਨੀਅਨ। ਅੱਜ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਦੇ ਸਾਂਝੇ ਰੂਪ ਦੇ ਆਪਾਂ ਸੰਘਰਸ਼ ਜਿਹੜਾ ਕਰ ਰਹੇ ਹਾਂ। ਪੁਰਾਣੀ ਪੈਨਸ਼ਨ ਬਹਾਲ ਕਰਾਉਣ ਲਈ ਆਪਾਂ ਲੜਾਈ ਲੜ ਰਹੇ ਹਾਂ, ਬੜੇ ਲੰਬੇ ਸਮੇਂ ਤੋਂ ਆਪਾਂ ਲੜਾਈ ਲੜ ਰਹੇ ਹਾਂ। ਅੱਜ ਪੰਜਾਬ ਸਰਕਾਰ ਦਾ ਆਪਾਂ ਪਿੱਟ ਸਿਆਪਾ ਕਰਨ ਲਈ ਸਾਰੇ ਮੁਲਾਜ਼ਮ ਇਕੱਠੇ ਹੋਏ ਹਾਂ ਤਾਂ ਕਿ ਸਾਡੀ ਪੁਰਾਣੀ ਪੈਨਸ਼ਨ ਸਕੀਮ ਜਲਦੀ ਤੋਂ ਜਲਦੀ ਬਹਾਲ ਕੀਤੀ ਜਾ ਸਕੇ। ਇਹ ਸਾਡਾ ਜਿਹੜਾ ਸੰਘਰਸ਼ ਆ ਲਗਭਗ ਦੋ ਹਜ਼ਾਰ ਸੋਲਾਂ ਤੋਂ ਆਪਾਂ ਚੱਲਿਆ ਹੋਇਆ ਇਕੱਠੇ, ਸਾਰੇ ਸਾਰੇ ਸਾਥੀ ਇਕੱਠੇ ਹੋ ਗਏ ਔਰ ਇਹ ਸੰਘਰਸ਼ ਆਉਣ ਵਾਲੇ ਸਮੇਂ 'ਚ ਆਪਾਂ ਇਹ ਸਰਕਾਰ ਦਾ ਪੂਰਾ ਜਿਹੜਾ ਇੱਕ ਸਾਲ ਹੈਗਾ, ਪੂਰਾ ਲਗਭਗ ਇੱਕ ਸਾਲ ਦੇ ਵਿੱਚ ਆਪਾਂ ਪਿੱਟ ਸਿਆਪਾ ਕਰਦੇ ਹੀ ਰਹਿਣਾ। ਜੇ ਤੱਕ ਜਿੰਨੀ ਦੇਰ ਤੱਕ ਇਹ ਸਰਕਾਰ ਸਾਡੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਾ ਕਰੇਗੀ, ਉਨੀ ਦੇਰ ਤੱਕ ਇਹਨਾਂ ਨੂੰ ਆਪਾਂ ਰੋਣੇ ਪਾਏ ਰੱਖਾਂਗੇ।
ਐਸੀ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਹਰਜੀਤ